ਵਾਲੀ ਹੈ।
ਦੋ ਹਜ਼ਾਰ ਤੇਰਾਂ ਦੀ ਗੱਲ ਆ ਔਰ ਪਹਿਲੀ ਵਾਰੀ ਅਵਤਾਰ ਬਰਾੜ ਜੀ ਨੇ ਮੈਨੂੰ ਇਲੈਕਸ਼ਨ ਲੜਾਇਆ। ਉਸ ਦਿਨ ਮੈਂ ਪਹਿਲੀ ਵਾਰੀ ਜਹਾਜ਼ ਤੇ ਚੜ੍ਹਿਆ ਸੀ ਜ਼ਿੰਦਗੀ 'ਚ, ਮੈਨੂੰ ਉਸ ਕਦੀ ਭੁੱਲੂਗਾ ਨਹੀਂ। ਉਸ ਤੋਂ ਬਾਅਦ ਪਤਾ ਨਹੀਂ ਕਿੰਨਾ ਸਫ਼ਰ ਮੈਂ ਜਹਾਜ਼ ਦਾ ਕਰ ਲਿਆ, ਬੈਂਗਲੋਰ ਤੋਂ ਜਹਾਜ਼ ਤੇ ਮੈਂ ਆਇਆ ਸੀ। ਬਰਾੜ ਸਾਹਿਬ ਨੂੰ ਬੇਨਤੀ ਕਰਦਾ ਜੀ, ਦੇਖੋ, ਜਿਹੜੀ ਮੈਂਬਰਸ਼ਿਪ ਲੈ ਕੇ ਤੁਸੀਂ ਵਾਪਸੀ ਘਰ ਵਾਪਸੀ ਕੀਤੀ ਆ, ਉਹੀ ਮੈਂਬਰਸ਼ਿਪ ਲੈ ਕੇ ਮੈਂ ਘਰ ਵਾਪਸੀ ਕੀਤੀ ਆ ਜੀ। ਜਿਹੜੀ ਮੈਂਬਰਸ਼ਿਪ ਲੈ ਕੇ ਬੱਬੂ ਬਰਾੜ ਜੀ ਘਰ ਵਾਪਸੀ ਕੀਤੀ ਆ, ਤੇ ਉਸ ਉਹੀ ਮੈਂਬਰਸ਼ਿਪ ਲੈ ਕੇ ਮੈਂ ਘਰ ਵਾਪਸੀ ਕੀਤੀ ਆ। ਬੱਬੂ ਵੀਰ ਜੀ ਨੇ ਇਹ ਵੀ ਗੱਲ ਕਹੀ ਵੀ ਜਿਹਦੇ ਦਿਨ ਤੋਂ ਪਾਰਟੀ ਸ਼ਾਮਲ ਹੋਇਆ, ਮੇਰੇ ਨਾਲ ਕੋਈ ਰਾਬਤਾ ਨਹੀਂ ਬਣਾਇਆ। ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਇਹਨਾਂ ਨੂੰ ਵਧਾਈਆਂ ਦਿੱਤੀਆਂ, ਮੈਂ ਤੁਹਾਡੀ ਪਾਰਟੀ 'ਚ ਆ ਗਿਆ ਜੀ, ਮੈਂ ਤੁਹਾਡੇ ਨਾਲ ਆ ਗਿਆ ਆਪਣੀ ਪਾਰਟੀ 'ਚ, ਮੈਂ ਵੀ ਵਾਪਸੀ ਕਰਨੀ, ਘਰ ਵਾਪਸੀ ਕਰਨੀ ਆ। ਉਸ ਤੋਂ ਬਾਅਦ ਮੈਂ ਜਿਸ ਦਿਨ ਝੰਡਾ ਚੜਾਇਆ, ਉਧਰ ਵੀ ਦਫ਼ਤਰ 'ਚ ਮਿਲੇ ਆ, ਵਧੀਆ ਇੱਕ ਹੱਸ ਕੇ ਮਿਲਿਆ ਬਰਾੜ ਸਾਹਿਬ ਨੂੰ। ਮੇਰੇ ਵੱਡੇ ਵੀਰ ਬੱਬੂ ਬਰਾੜ ਜੀ ਨੇ ਉਸ ਚੀਜ਼ ਨੂੰ ਇਗਨੋਰ ਮਾਰਿਆ ਵੀ ਮੈਨੂੰ ਸ਼ਾਮਲ ਪਾਰਟੀ 'ਚ ਨਹੀਂ ਕਰਵਾਇਆ ਦੁਬਾਰਾ। ਆਪ ਤਾਂ ਪਾਰਟੀ 'ਚ ਆ ਗਏ, ਵਾਪਸੀ ਘਰ ਵਾਪਸੀ ਕਰ ਲਈ, ਪਰ ਮੇਰੀ ਘਰ ਵਾਪਸੀ ਬੱਬੂ ਬਰਾੜ ਜੀ ਨੇ ਨਹੀਂ ਕਰਵਾਈ। ਕੋਠੀ ਬੈਠ ਕੇ ਮੀਟਿੰਗ ਹੋਈ, ਧੌਂਸੀ ਜੀ ਉਸ ਦੇ ਗਵਾਹ ਆ। ਮੇਰੇ ਤੋਂ ਪਹਿਲਾਂ ਤੁਸੀਂ ਪਾਰਟੀ ਛੱਡ ਕੇ ਚਲੇ ਗਏ। ਵੱਡੇ ਬਰਾੜ ਸਾਹਿਬ ਅਕਾਲੀ ਦਲ ਪਾਰਟੀ ਚਲੇ ਗਏ, ਪੀਆਰਸੀ ਤੇ ਪੰਜਾਬ ਦੇ ਚੇਅਰਮੈਨ ਲੱਗੇ, ਔਰ ਕੁਝ ਟਾਈਮ ਬਾਅਦ ਤੁਹਾਡੇ ਤੋਂ ਮੈਂ ਵੀ ਪਾਰਟੀ ਛੱਡਤੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਜਿਹੜੀ ਕਾਂਗਰਸ ਪਾਰਟੀ ਆ, ਉਹ ਮੈਂ ਪਹਿਲਾਂ ਵੀ ਦੱਸ ਕੇ ਗਿਆ, ਜੱਦੀ ਪੁਸ਼ਤੀ ਮੇਰਾ ਖਾਨਦਾਨ, ਮੇਰਾ ਦਾਦਾ ਪੜਦਾਦਾ ਕਾਂਗਰਸ ਪਾਰਟੀ ਸੀ। ਸਰਦਾਰ ਉਜਾਗਰ ਸਿੰਘ ਫੌਜੀ, ਜਿਨ੍ਹਾਂ ਦੀ ਕਚਹਿਰੀਆਂ ਦੇ ਵਿੱਚ ਤੁਸੀਂ ਫੋਟੋ ਲੱਗੀ ਦੇਖ ਲਈ ਫਰੀਡਮ ਫਾਈਟਰ ਦੀ, ਸਰਦਾਰ ਉਜਾਗਰ ਸਿੰਘ ਜੀ, ਔਰ ਉਹਨਾਂ ਜੱਦੀ ਪੁਸ਼ਤੀ ਕਾਂਗਰਸੀ ਸੀ, ਜਿਵੇਂ ਅਵਤਾਰ ਬਰਾੜ ਜੀ ਸ਼ੁਰੂ ਤੋਂ ਕਾਂਗਰਸੀ ਸੀ। ਹੁਣ ਮੈਂ ਤੁਹਾਨੂੰ ਗੱਲ ਮੁੱਦੇ ਤੇ ਲਿਆਵਾਂ। ਜਿਹੜਾ ਮੈਨੂੰ ਪਹਿਲਾ ਇਲੈਕਸ਼ਨ ਲੜਾਇਆ ਜਾਂਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸਰਵਵਾਸੀ ਸਰਦਾਰ ਅਵਤਾਰ ਸਿੰਘ ਬਰਾੜ ਸਾਹਿਬ, ਜਿਨ੍ਹਾਂ ਨੇ ਮੈਨੂੰ Faridkot ਦਿਹਾਤੀ ਤੋਂ ਬਲਾਕ ਸੰਮਤੀ ਇਲੈਕਸ਼ਨ ਲੜਾਇਆ। ਮੈਂ ਉਸ ਟਾਈਮ ਬੈਂਗਲੋਰ ਸੀ, ਮੇਰਾ ਆਪਣਾ ਕਾਰੋਬਾਰ ਬੈਂਗਲੋਰ ਚੱਲਦਾ ਸੀ ਸ਼ੁਰੂ ਤੋਂ, ਦੋ ਹਜ਼ਾਰ ਤੇਰਾਂ ਦੀ ਗੱਲ ਆ। ਔਰ ਪਹਿਲੀ ਵਾਰੀ ਅਵਤਾਰ ਬਰਾੜ ਜੀ ਨੇ ਮੈਨੂੰ ਇਲੈਕਸ਼ਨ ਲੜਾਇਆ। ਉਸ ਟਾਈਮ ਮੈਂ ਪਹਿਲੀ ਵਾਰੀ ਜਹਾਜ਼ ਤੇ ਚੜ੍ਹਿਆ ਸੀ ਜ਼ਿੰਦਗੀ 'ਚ, ਮੈਨੂੰ ਉਸ ਕਦੀ ਭੁੱਲੂਗਾ ਨਹੀਂ। ਉਸ ਤੋਂ ਬਾਅਦ ਪਤਾ ਨਹੀਂ ਕਿੰਨਾ ਸਫ਼ਰ ਮੈਂ ਜਹਾਜ਼ ਦਾ ਕਰ ਲਿਆ, ਬੈਂਗਲੋਰ ਤੋਂ ਜਹਾਜ਼ ਤੇ ਮੈਂ ਆਇਆ ਸੀ ਚੰਡੀਗੜ੍ਹ। ਅਵਤਾਰ ਬਰਾੜ ਜੀ ਨੇ ਮੈਨੂੰ ਐਮਰਜੈਂਸੀ ਬੈਂਗਲੋਰ ਤੋਂ ਬੁਲਾ ਕੇ Faridkot ਦਿਹਾਤੀ ਤੋਂ ਇਲੈਕਸ਼ਨ ਲੜਾਇਆ ਔਰ ਇਲੈਕਸ਼ਨ ਮੈਂ ਜਿੱਤ ਚੁੱਕਿਆ ਸੀ। ਔਰ ਉਹ ਇਲੈਕਸ਼ਨ ਅੱਠਵਾਂ ਡੱਬਾ ਗਿਣਤੀ ਵੀ ਕੀਤਾ ਗੁਰੂ ਨਾਨਕ ਕਲੋਨੀ ਦਾ। ਅੱਜ ਵੀ ਤੁਸੀਂ ਸਾਡੇ ਸਰਪੰਚ ਮੇਰੇ ਵੀਰ ਟਿੰਟਾ ਜੀ ਆ, ਉਹਨਾਂ ਨੂੰ ਪੁੱਛ ਸਕਦੇ ਹੋ। ਪਰ ਬੱਗੜ ਜੀ ਨੇ ਮੇਰਾ ਡੱਬਾ ਗਾਇਬ ਕੀਤਾ ਸੀ। ਇੱਕ ਸੌ ਚਾਲੀ ਵੋਟਾਂ ਤੇ ਸੱਤਾਂ ਡੱਬਿਆਂ 'ਚ ਮੈਂ ਜਿੱਤਦਾ ਸੀ। ਅੱਠਵਾਂ ਡੱਬਾ ਗੁਰੂ ਨਾਨਕ ਕਲੋਨੀ ਦਾ ਸੀ ਤੇ ਉਹ ਸਾਰੇ ਦਾ ਸਾਰਾ ਗਿਣਤੀ ਨਹੀਂ ਕਰ ਦਿੱਤਾ ਸੀ। ਹੁਣ ਗੱਲ ਕਰ ਲਈਏ ਆਪਾਂ ਮੁੱਦੇ ਦੀ।
ਮੇਰੇ ਬਹੁਤ ਹੀ ਸਤਿਕਾਰਯੋਗ ਬੱਬੂ ਬਰਾੜ ਜੀ ਨੇ ਕੱਲ੍ਹ ਜਿਹੜਾ ਬਿਆਨ ਦਿੱਤਾ ਵੀ ਪ੍ਰੇਮ ਸਿੰਘ ਸਫਰੀ ਪਾਰਟੀ ਦਾ ਹਿੱਸਾ ਨਹੀਂ, ਉਹਨਾਂ ਨੇ ਮੈਂਬਰਸ਼ਿਪ ਨਹੀਂ ਲਈ, ਤੇ ਮੈਂ ਆਪਣੇ ਵੱਡੇ ਵੀਰ ਨੂੰ ਬੇਨਤੀ ਕਰਨਾ ਚਾਹਣਾ, ਦੋ ਹਜ਼ਾਰ ਤੇਰਾਂ ਚ ਤੁਸੀਂ ਮੈਨੂੰ ਇਲੈਕਸ਼ਨ ਲੜਾਇਆ, ਮੈਂ ਤੁਹਾਡਾ ਬਹੁਤ ਜ਼ਿਆਦਾ ਫੈਨ ਸੀ ਵੱਡੇ ਬਰਾੜ ਸਾਹਿਬ ਦਾ, ਔਰ ਤੁਹਾਡੇ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਸੀ। ਮੇਰੇ ਤੋਂ ਪਹਿਲਾਂ ਤੁਸੀਂ ਪਾਰਟੀ ਛੱਡ ਕੇ ਚਲੇ ਗਏ। ਵੱਡੇ ਬਰਾੜ ਸਾਹਿਬ ਅਕਾਲੀ ਦਲ ਪਾਰਟੀ ਚਲੇ ਗਏ, ਪੀਆਰਸੀ ਤੇ ਪੰਜਾਬ ਦੇ ਚੇਅਰਮੈਨ ਲੱਗੇ, ਔਰ ਕੁਝ ਟਾਈਮ ਬਾਅਦ ਤੁਹਾਡੇ ਤੋਂ ਮੈਂ ਵੀ ਪਾਰਟੀ ਛੱਡਤੀ ਸੋਲਾਂ ਦੇ ਵਿੱਚ, ਚੌਦਾਂ ਸ਼ਾਇਦ ਤੁਸੀਂ ਛੱਡੀ, ਸੋਲਾਂ ਚ ਮੈਂ ਛੱਡਤੀ। ਮੈਂ ਲੋਕ ਜਨਸ਼ਕਤੀ ਪਾਰਟੀ ਚਲਾ ਗਿਆ। ਉਸੇ ਪਾਰਟੀ ਦੇ ਵਿੱਚ ਤੁਹਾਡੀ ਬੀਜੇਪੀ ਦਾ ਹਿੱਸੇਦਾਰੀ ਸੀ ਤੇ ਉਸੇ ਪਾਰਟੀ ਵਿੱਚ ਲੋਕ ਜਨਸ਼ਕਤੀ ਪਾਰਟੀ ਦੀ ਹਿੱਸੇਦਾਰੀ ਸੀ ਬੀਜੇਪੀ ਨਾਲ। ਔਰ ਜਦੋਂ ਲੋਕ ਜਨਸ਼ਕਤੀ ਪਾਰਟੀ ਦਾ ਬਿਹਾਰ ਦੇ ਵਿੱਚ ਕੁਝ ਤੋੜ ਵਿਛੋੜਾ ਪੈ ਜਾਂਦਾ, ਉਸ ਤੋਂ ਬਾਅਦ ਮੈਂ ਬੀਜੇਪੀ ਵਿੱਚ ਚਲਾ ਜਾਂਦਾ, ਪਰ ਤੁਸੀਂ ਕਾਂਗਰਸ 'ਚ ਵਾਪਸ ਆ ਜਾਂਦੇ ਹੋ। ਮੈਂ ਵੀ ਕਾਂਗਰਸ ਚੋਂ ਗਿਆ ਸੀ, ਤੁਸੀਂ ਵੀ ਕਾਂਗਰਸ ਚੋਂ ਹੀ ਗਏ ਸੀ। ਬਰਾੜ ਸਾਹਿਬ ਜੀ, ਤੁਸੀਂ ਜਦੋਂ ਵਾਪਸ ਆ ਜਾਂਦੇ ਹੋ ਔਰ ਉਸ ਤੋਂ ਬਾਅਦ ਤੁਹਾਡੇ ਕੋਲ ਬੜੀਆਂ ਫਰਮਾਇਸ਼ਾਂ ਆਈਆਂ, ਬੱਬੂ ਬਰਾੜ ਜੀ ਕੋਲ ਧੌਂਸੀ ਸਾਹਿਬ ਮੈਨੂੰ ਲੈ ਕੇ ਆਏ ਪਾਰਟੀ ਸ਼ਾਮਲ ਕਰਾਉਣ ਵਾਸਤੇ। ਕੁਝ ਦਿਨ ਪਹਿਲਾਂ ਦੀ ਗੱਲ ਆ, ਗੱਲਬਾਤ ਚੱਲੀ ਮੇਰੀ ਉਸ ਟਾਈਮ ਵੀ ਥੋੜੀ ਜਿਹੀ ਬੀਜੇਪੀ ਦੇ ਵਿੱਚ ਜ਼ਿਲ੍ਹਾ ਲੈਵਲ ਤੇ ਗੜਬੜ ਚੱਲ ਰਹੀ, ਸ਼ੁਰੂ ਤੋਂ ਚੱਲਦੀ, ਮੇਰੀ ਬਣੀ ਨਹੀਂ ਬੀਜੇਪੀ ਦੇ ਵਿੱਚ, ਸ਼ੁਰੂ ਤੋਂ ਲੈ ਕੇ ਕੰਮ ਮੈਂ ਕੀਤਾ, ਸੱਚਾ ਸਿਪਾਹੀ ਬਣ ਕੇ ਕੰਮ ਕੀਤਾ। ਤੇ ਪਰ ਮੇਰੇ ਵੱਡੇ ਵੀਰ ਬੱਬੂ ਬਰਾੜ ਜੀ ਨੇ ਉਸ ਚੀਜ਼ ਨੂੰ ਇਗਨੋਰ ਮਾਰਿਆ ਵੀ ਮੈਨੂੰ ਸ਼ਾਮਲ ਪਾਰਟੀ 'ਚ ਨਹੀਂ ਕਰਵਾਇਆ ਦੁਬਾਰਾ। ਆਪ ਤਾਂ ਪਾਰਟੀ 'ਚ ਆ ਕੇ ਵਾਪਸੀ ਘਰ ਵਾਪਸੀ ਕਰ ਲਈ, ਪਰ ਮੇਰੀ ਘਰ ਵਾਪਸੀ ਬੱਬੂ ਬਰਾੜ ਜੀ ਨੇ ਨਹੀਂ ਕਰਵਾਈ। ਕੋਠੀ ਬੈਠ ਕੇ ਮੀਟਿੰਗ ਹੋਈ, ਧੌਂਸੀ ਜੀ ਉਸੇ ਦੇ ਗਵਾਹ ਆ। ਔਰ ਮੈਂ ਜਿਹੜੀ ਘਰ ਵਾਪਸੀ ਕੀਤੀ ਉਹ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਸਾਹਿਬ ਸਾਬਕਾ ਐਮਐਲਏ ਔਰ ਸਾਬਕਾ ਸੀਐਮ ਚੰਨੀ ਸਾਹਿਬ ਜੀ ਨੇ ਕਰਵਾਈ ਆ। ਹੁਣ ਬੱਬੂ ਬਰਾੜ ਜੀ ਕਹਿੰਦੇ ਵੀ ਪ੍ਰੇਮ ਸਿੰਘ ਸਫਰੀ ਪਾਰਟੀ ਦਾ ਹਿੱਸਾ ਨਹੀਂ। ਮੈਂ ਬੱਬੂ ਬਰਾੜ ਜੀ ਨੂੰ ਔਰ ਜਿਹੜੇ ਵੀਰ ਇਹ ਗੱਲਾਂ ਕਰਨੀਆਂ ਕਰਦੇ ਪਏ ਜਾਂ ਕਰਨੀਆਂ ਚਾਹੁੰਦੇ ਆ, ਉਹਨਾਂ ਨੂੰ ਬੇਨਤੀ ਕਰਦਾ, ਇਹ ਸਵਾਲ ਤੁਸੀਂ ਇਹ ਜਵਾਬ ਚੰਨੀ ਸਾਹਿਬ ਤੋਂ ਜਾਂ ਸਾਡੇ ਸਤਿਕਾਰਯੋਗ ਮੇਰੇ ਵੱਡੇ ਵੀਰ ਢਿੱਲੋਂ ਸਾਹਿਬ ਤੋਂ, ਕਿੱਕੀ ਢਿੱਲੋਂ ਜੀ ਤੋਂ ਲੈ ਸਕਦੇ ਹੋ ਵੀ ਮੈਂ ਪਾਰਟੀ ਦਾ ਹਿੱਸਾ ਹੈ ਹੈ ਜਾਂ ਨਹੀਂ ਹੈ। ਔਰ ਬਰਾੜ ਸਾਹਿਬ ਨੇ, ਬੱਬੂ ਵੀਰ ਜੀ ਨੇ ਇਹ ਵੀ ਗੱਲ ਕਹੀ ਵੀ ਜਿਹੇ ਦਿਨ ਤੋਂ ਪਾਰਟੀ ਸ਼ਾਮਲ ਹੋਇਆ ਮੇਰੇ ਨਾਲ ਕੋਈ ਰਾਬਤਾ ਨਹੀਂ ਬਣਾਇਆ। ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਇਹਨਾਂ ਨੂੰ ਵਧਾਈਆਂ ਦਿੱਤੀਆਂ, ਮੈਂ ਤੁਹਾਡੀ ਪਾਰਟੀ 'ਚ ਆ ਗਿਆ ਜੀ, ਮੈਂ ਤੁਹਾਡੇ ਨਾਲ ਆ ਗਿਆ ਆਪਣੀ ਪਾਰਟੀ 'ਚ, ਮੈਂ ਵੀ ਵਾਪਸੀ ਕਰ ਲਈ, ਘਰ ਵਾਪਸੀ ਕਰ ਲਈ ਆ। ਉਸ ਤੋਂ ਬਾਅਦ ਮੈਂ ਜਿਹੇ ਦਿਨ ਝੰਡਾ ਚੜਾਇਆ ਉਦੋਂ ਵੀ ਦਫ਼ਤਰ 'ਚ ਮਿਲੇ ਆ, ਵਧੀਆ ਇੱਕ ਹੱਸ ਕੇ ਮਿਲਿਆ ਬਰਾੜ ਸਾਹਿਬ ਨੂੰ। ਔਰ ਉਸ ਤੋਂ ਬਾਅਦ ਇੱਕ ਕਾਨਫਰੰਸ ਹੋਈ ਆ, ਉਦੋਂ ਵੀ ਮੈਂ ਇਹਨਾਂ ਨਾਲ ਹੱਸ ਕੇ ਮਿਲਿਆ। ਪਤਾ ਨਹੀਂ ਇਹਨਾਂ ਦੇ ਮਨ 'ਚ ਕੀ ਗੁੱਸਾ ਗਿਲਾ ਹੋ ਸਕਦਾ, ਪਾਰਟੀ ਦੇ ਵਿੱਚ ਕੋਈ ਨਾਰਾਜ਼ਗੀ ਇਹਨਾਂ ਦੀ ਹੋਵੇ, ਪਰ ਮੇਰੇ ਨਾਲ ਕੋਈ ਨਾਰਾਜ਼ਗੀ ਤਾਂ ਹੈ ਨਹੀਂ ਮੈਨੂੰ ਲੱਗਦੀ ਬੱਬੂ ਬਰਾੜ ਜੀ ਦੀ। ਫਿਰ ਇਹ ਕਹਿੰਦੇ ਮੈਂਬਰਸ਼ਿਪ ਦੀ ਗੱਲ ਕੀਤੀ, ਵੀ ਮੈਂਬਰਸ਼ਿਪ ਨਹੀਂ ਲਈ ਪ੍ਰੇਮ ਸਿੰਘ ਸਫਰੀ ਨੇ। ਤੇ ਮੈਂ ਬਰਾੜ ਸਾਹਿਬ ਨੂੰ ਬੇਨਤੀ ਕਰਦਾ ਜੀ, ਦੇਖੋ, ਜਿਹੜੀ ਮੈਂਬਰਸ਼ਿਪ ਲੈ ਕੇ ਤੁਸੀਂ ਵਾਪਸੀ ਘਰ ਵਾਪਸੀ ਕੀਤੀ ਆ, ਉਹੀ ਮੈਂਬਰਸ਼ਿਪ ਲੈ ਕੇ ਮੈਂ ਘਰ ਵਾਪਸੀ ਕੀਤੀ ਆ ਜੀ। ਜਿਹੜੀ ਮੈਂਬਰਸ਼ਿਪ ਲੈ ਕੇ ਬੱਬੂ ਬਰਾੜ ਜੀ ਘਰ ਵਾਪਸੀ ਕੀਤੀ ਆ, ਤੇ ਉਸ ਉਹੀ ਮੈਂਬਰਸ਼ਿਪ ਲੈ ਕੇ ਮੈਂ ਘਰ ਵਾਪਸੀ ਕੀਤੀ ਆ। ਜੇਕਰ ਕੋਈ ਮੈਂਬਰਸ਼ਿਪ ਦੀ ਗੱਲ ਸੀ ਤੇ ਮੈਂ ਦੋ ਵਾਰੀ ਤੁਹਾਡੇ ਕੋਲ ਗਿਆ ਤੇ ਤੁਸੀਂ ਮੈਨੂੰ ਉੱਥੇ ਵੱਡੇ ਵੀਰ ਨੂੰ ਬੇਨਤੀ ਆ ਬੱਬੂ ਬਰਾੜ ਜੀ ਨੂੰ, ਮੈਨੂੰ ਕਹਿ ਦਿੰਦੇ, ਪਾਰਟੀ ਦਾ ਕੋਈ ਵੀ ਬੰਦਾ ਕਹਿੰਦਾ ਵੀ ਮੈਂਬਰਸ਼ਿਪ ਭਰਨੀ ਹੈ, ਮੈਂਬਰਸ਼ਿਪ ਮੈਂ ਜਿਹੜਾ ਹੈਗੀ ਸੀ ਮੈਂ ਭਰ ਦਿੰਦਾ ਜੀ। ਦੋ ਹਜ਼ਾਰ ਤੇਰਾਂ ਦੀ ਗੱਲ ਆ।